ਹੈਲੋ ਜੀ।
ਹੋਰ।
ਅਸੀਂ ਕਿੱਥੇ ਪਹੁੰਚ ਗਏ?
ਮੱਲਾ।
ਪਿੰਡ ਮੱਲਾ।
ਪਿੰਡ ਮੱਲਾ।
ਮਹੱਲੇ, ਮਹੱਲੇ,
ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਹੈਲੋ।
ਹਾਂਜੀ।
ਤੁਹਾਨੂੰ ਅਸੀਂ ਸਾਰੀ ਫੈਮਿਲੀ। ਅੱਜ ਅਸੀਂ ਆਏ ਆ ਮਾਸੀ ਜੀ ਦੇ ਘਰ, ਇਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਕੁਐਸਚਨ ਕਰਾਂਗੇ, ਆਪਣੀ ਲਾਈਫ ਦਾ ਐਕਸਪੀਰੀਅੰਸ ਪੁੱਛਾਂਗੇ ਇਹਨਾਂ ਨੂੰ। ਇਹ ਮੇਰਾ ਛੋਟਾ ਬ੍ਰਦਰ ਆ, ਵੱਡਾ ਬ੍ਰਦਰ।
ਹੈਲੋ ਜੀ, ਹੈਲੋ।
ਹਾਂਜੀ ਮਾਸੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜੀਆਂ ਪਹਿਲਾਂ ਬਰਾਤ ਆਉਂਦੀਆਂ ਸੀਗੀਆਂ, ਉਹਨਾਂ ਨੂੰ ਤੁਸੀਂ ਇੰਨਾ ਮਤਲਬ ਕਿਵੇਂ ਸਾਂਭਦੇ ਸੀ ਬਰਾਤਾਂ ਨੂੰ 3 ਦਿਨ?
ਹਾਂਜੀ। ਉਹ ਫਿਰ ਜਿਹੜੇ ਤਾਏ ਚਾਚੇ ਹੁੰਦੇ ਸੀ, ਇੱਕ ਇੱਕ ਦਿਨ ਉਹ ਰੋਟੀ ਕਰਦੇ ਸੀਗੇ।
ਅੱਛਾ ਜੀ।
ਹਾਂਜੀ।
ਮਤਲਬ ਸਰੀਕਾ ਪਹਿਲਾਂ ਬੜਾ ਵਧੀਆ ਹੁੰਦਾ ਸੀ, ਹਨਾ?
ਹਾਂ, ਬਹੁਤ ਵਧੀਆ ਸਰੀਕਾ ਹੁੰਦਾ ਸੀਗਾ, ਲੋਕਾਂ ਦਾ ਰਹਿਣ ਬਹਿਣ ਬਹੁਤ ਚੰਗਾ ਸੀ। ਤੇ ਉਹ ਪਿਆਰ ਵਾਲੇ ਲੋਕ ਸੀਗੇ।
ਫਿਰ ਪਾਉਂਦੇ ਕਿੱਥੇ ਸੀ ਇੰਨੀ ਬਰਾਤ ਨੂੰ ਮੰਜੇ ਬਿਸਤਰੇ? ਪਿੰਡ ਚੋਂ ਲਿਆਉਂਦੇ ਸੀ ਮੰਗ ਕੇ?
ਉਹ ਨਹੀਂ, ਉਦੋਂ ਧਰਮਸ਼ਾਲਾ ਹੁੰਦੇ ਸੀ, ਗੁਰਦੁਆਰੇ ਤਾਂ ਹੁਣ ਬਣੇ ਆ।
ਹਾਂਜੀ।
ਉਦੋਂ ਧਰਮਸ਼ਾਲਾ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੁੰਦੀ ਸੀ।
ਹਾਂਜੀ।
ਉੱਥੇ 4 ਵਜੇ ਆਨੰਦ ਹੁੰਦੇ ਹੁੰਦੇ ਸੀਗੇ, ਹਰੇਕ ਕੁੜੀ ਦੇ 4 ਵਜੇ ਆਨੰਦ।
ਹੁਣ ਦੇਖ ਲਓ ਆਨੰਦ ਕਿਹੜੇ ਟਾਈਮ ਆਉਂਦੇ ਨੇ।
ਹਾਂਜੀ, ਹੁਣ ਤਾਂ 12 ਵਜਾ ਦਿੰਦੇ ਆ, ਹੁਣ ਤਾਂ ਮਰਗ ਦਾ ਭੋਗ ਵੀ 1 ਵਜੇ ਪਾ ਦਿੰਦੇ ਆ, 1 ਵਜੇ ਆਨੰਦ ਹੋਣ ਲੱਗ ਗਏ।
ਸਹੀ ਗੱਲ ਹੈ। ਨਹੀਂ, ਪਹਿਲਾਂ ਹੈਰਾਨ ਦੀ ਗੱਲ ਆ ਹਨਾ, ਇੰਨੀ ਮਤਲਬ ਜਿਹੜਾ ਬਰਾਤ ਜਿਵੇਂ ਹੁਣ ਹੁੰਦੀ ਆ ਮਾਸਟਰ ਜੀ, ਪਹਿਲਾਂ ਵੀ ਐਵੇਂ ਆਉਂਦੀ ਸੀ ਕਿ ਵੀ ਥੋੜੇ ਬੰਦੇ ਹੁੰਦੇ ਸੀ, ਸਾਂਭਣੇ ਸੌਖੇ ਹੁੰਦੇ ਸੀ?
ਨਹੀਂ ਜੀ, ਪਹਿਲਾਂ ਉੱਤੇ ਸਪੀਕਰ ਲੱਗਾ ਹੁੰਦਾ ਸੀਗਾ, ਸਪੀਕਰ ਦੇ ਵਿੱਚ ਉਹ ਗੀਤ ਗਾਉਣੇ, ਪੁਰਾਣੇ ਗੀਤ ਜਿਹੜੇ ਚੱਲਦੇ ਹੁੰਦੇ ਸੀ।
ਹਾਂਜੀ, ਹਾਂਜੀ।
ਫਿਰ ਦੂਰੋਂ ਪਤਾ ਲੱਗ ਜਾਂਦਾ ਸੀਗਾ ਵੀ ਬਰਾਤ ਆ ਰਹੀ ਆ।
ਅੱਛਾ ਜੀ।
ਤੇ ਫਿਰ ਘਰੇ ਆ ਕੇ ਵੀ ਸਪੀਕਰ ਕੋਠੇ ਤੇ ਲਾ ਦਿੰਦੇ ਸੀਗੇ ਮੰਜਿਆਂ ਦੇ ਉੱਤੇ ਨਾ।
ਅੱਛਾ ਜੀ।
ਤੇ ਸਪੀਕਰ ਬੰਨ੍ਹ ਕੇ ਉੱਥੇ ਉੱਪਰ ਲਾਉਣਾ।
ਤਾਂ ਹੀ ਕਹਿੰਦੇ ਹੁੰਦੇ ਸੀ ਅੱਗੇ ਕੋਠੇ ਤੇ ਸਪੀਕਰ ਲੱਗਿਆ ਹਨਾ, ਉਹ ਮੰਜੇ ਤੇ ਉੱਪਰ ਲਾਉਂਦੇ ਹੁੰਦੇ ਸੀ ਅੱਗੇ।
ਹਾਂਜੀ, ਹਾਂਜੀ।
ਤੇ ਜਿਵੇਂ ਕਿ ਅੱਜ ਕੱਲ੍ਹ ਹਨਾ ਵੀ ਜਿਵੇਂ ਕਿਸੇ ਪ੍ਰਾਹੁਣੇ ਨੂੰ ਘੱਟ ਪੁੱਛਿਆ ਗਿਆ, ਵੱਧ ਪੁੱਛ ਲਿਆ, ਪਹਿਲਾਂ ਵੀ ਇੱਕ ਲੜਾਈ ਹੁੰਦੀ ਸੀ, ਕੋਈ ਰੁੱਸ ਗਿਆ, ਕੋਈ ਨਹੀਂ?
ਨਹੀਂ ਜੀ, ਅੱਗੇ ਸਵਾਗਤ ਬਹੁਤ ਜ਼ਿਆਦਾ, ਗੁੱਸਾ ਹੀ ਨਹੀਂ ਸੀਗਾ ਲੋਕਾਂ ਦੇ ਵਿੱਚ।
ਅੱਛਾ।
ਲੋਕਾਂ ਦੇ ਵਿੱਚ ਜ਼ੋਰ ਜ਼ਿਆਦਾ ਸੀ, ਗੁੱਸਾ ਨਹੀਂ ਸੀਗਾ।
ਹੁਣ ਅੱਜ ਕੱਲ੍ਹ ਤਾਂ
ਹੁਣ ਦੇ ਲੋਕਾਂ ਦੇ ਵਿੱਚ ਗੁੱਸਾ ਜ਼ਿਆਦੇ ਆ, ਜ਼ੋਰ ਹੈ ਨਹੀਂ ਗਾ।
ਅੱਛਾ ਅੱਛਾ, ਤੁਸੀਂ ਕੋਈ ਵਿਆਹ ਦੀ ਗੱਲ ਹੋਰ ਦੱਸੋ ਜਿਹੜੀ ਇੰਟਰਸਟਿੰਗ ਹੁੰਦੀ ਸੀ, ਜਿਹੜੀ ਹੁਣ ਨਹੀਂ ਹੈਗੀ।
ਹਾਂਜੀ, ਵਿਆਹ ਦਾ ਇਉਂ ਸੀਗਾ ਜੀ, ਹੁਣ ਜਦੋਂ ਕੁੜੀ ਨੂੰ ਕਈ ਵਾਰੀ ਤਾਂ ਨਾ ਲੋਕ ਐਂ ਕਰਦੇ ਸੀਗੇ, ਸਾਲ ਸਾਲ, 6-6 ਮਹੀਨੇ।
ਹਾਂਜੀ।
ਤੇ ਮਕਲਾਵਾ ਨਹੀਂ ਸੀ ਦਿੰਦੇ ਕੁੜੀ ਨੂੰ, ਬਸ ਨਾ ਵਿਆਹ ਕਰਕੇ ਘਰੇ ਰੱਖ ਲੈਂਦੇ।
ਅੱਛਾ ਜੀ, ਹੁਣ ਮਤਲਬ ਨਾਲ ਦੇ ਨਾਲ ਤੋਰ ਦਿੰਦੇ ਆ।
ਹਾਂ ਜੀ, ਤੇ ਘੱਟੋ ਘੱਟ 25 ਸਾਲ ਤੋਂ ਘੱਟ ਕਿਸੇ ਕੁੜੀ ਦਾ ਵਿਆਹ ਨਹੀਂ ਸੀ ਕਰਦੇ, 25-30 ਸਾਲ ਦੀ ਦਾ ਕਰਦੇ ਸੀ।
ਨਹੀਂ, ਮੈਂ ਸਮਝੀ
ਕੁੜੀ ਆਪਦਾ ਆਪ ਜਾ ਕੇ ਘਰ ਬਾਰ ਸਾਂਭ ਲੂਗੀ। ਪਤਾ ਲੱਗ ਜਾਂਦਾ ਸੀ ਵੀ ਐਂ ਵਰਤ ਵਰਤਾਵਾ ਕਰਨਾ ਪੈਂਦਾ ਰਿਸ਼ਤੇਦਾਰੀਆਂ 'ਚ।
ਮੈਂ ਸੁਣਿਆ ਵੀ ਛੋਟੀ ਉਮਰ 'ਚ ਵਿਆਹ ਆਇਆ, ਮਾਸੀ ਜੀ ਨੂੰ ਦੇਖਣ ਗਏ ਸੀਗੇ।
ਹਾਂਜੀ।
ਤੁਸੀਂ ਦੇਖਿਆ ਸੀ ਮਾਸੀ ਜੀ ਕਿ ਪਹਿਲੇ ਵਿਆਹ ਤੋਂ ਬਾਅਦ ਦੇਖਿਆ ਸੀਗਾ?
ਨਹੀਂ, ਦੇਖਿਆ ਤਾਂ ਉਦੋਂ ਹੀ, ਵਿਆਹ ਤਾਂ ਮਗਰੋਂ ਹੋਇਆ ਸੀਗਾ, ਦੇਖਿਆ ਤਾਂ ਪਹਿਲਾਂ ਹੀ ਸੀਗਾ।
ਦੇਖ ਲਿਆ ਸੀ?
ਹਾਂਜੀ।
ਪਹਿਲਾਂ ਤਾਂ ਕੋਈ ਨਹੀਂ ਦਿਖਾਉਂਦੇ ਹੁੰਦੇ ਸੀ, ਇੱਕ ਆਪ ਰੁਪਈਆ।
ਸਾਨੂੰ ਪਤਾ ਹੀ ਨਹੀਂ ਸੀਗਾ।
ਆਪ ਨਹੀਂ ਰੁਪਈਆ ਦੇ ਕੇ ਆਉਂਦੇ ਸੀ ਪਹਿਲਾਂ?
ਨਾ, ਸਾਨੂੰ ਪਹਿਲਾਂ ਪਤਾ ਨਹੀਂ ਸੀਗਾ, ਮਗਰੋਂ ਪਤਾ ਲੱਗਿਆ ਜਦੋਂ ਉੱਥੇ ਗਏ, ਉਦੋਂ ਬਾਅਦ ਉਹਨਾਂ ਨੇ ਗੱਲਬਾਤ ਕਰ ਲਈ।
ਅੱਛਾ ਜੀ।
ਨਹੀਂ, ਮੈਂ ਅੱਗੇ ਕਹਿੰਦੇ ਸੀ ਵੀ ਕੁੜੀ ਦਾ ਘੁੰਡ ਬੜੀ ਇੱਥੇ ਤੱਕ ਐਨ ਲੁਕੋ ਕੇ ਲਿਆਂਦੇ ਸੀਗੇ।
ਉਦੋਂ ਫਿਰ ਕੁੜੀਆਂ ਘੁੰਡ ਕੱਢਦੀਆਂ ਸੀਗੀਆਂ, ਮੂੰਹ ਨਹੀਂ ਸੀ ਦਿਖਾਉਣਾ, ਜਾਂ ਸਹੁਰਾ ਉਦੋਂ ਵੀ ਘੁੰਡ ਕੱਢਦੀਆਂ ਸੀਗੀਆਂ ਤੇ ਜਿਹੜਾ ਜੇਠ ਆ ਉਦੋਂ ਵੀ ਕੱਢਦੀਆਂ ਸੀਗੀਆਂ।
ਹੁਣ ਨਹੀਂ ਕੋਈ ਕੱਢਦਾ ਹੈਗਾ।
ਹੁਣ ਨਹੀਂ ਕੋਈ ਕੱਢਦਾ।
ਅੱਛਾ, ਘੁੰਡ ਕੱਢਣ ਦਾ ਇੱਕ ਬੜਾ ਫਾਇਦਾ ਹੁੰਦਾ ਸੀਗਾ।
ਹਾਂਜੀ।
ਤੁਸੀਂ ਦੱਸੋਗੇ ਕਿ ਮੈਂ ਦੱਸਾਂ?
ਤੁਸੀਂ ਦੱਸੋ ਜੀ।
ਪਹਿਲਾਂ ਤੁਸੀਂ ਦੱਸੋ।
ਘੁੰਡ ਦੇ ਐਂ ਹੁੰਦਾ ਸੀ ਜੀ ਬਈ ਮੇਰਾ ਇਹ ਸਹੁਰਾ ਵਾ, ਪਤਾ ਲੱਗ ਜਾਂਦਾ ਜੇ ਕਿਸੇ ਦੇ ਨਾਲ ਜਾਣਾ ਵਾ, ਉਹ ਪਤਾ ਲੱਗ ਜਾਂਦਾ ਸੀਗਾ ਵੀ ਇਹਦੀ ਨੂੰਹ ਹੋਊਗੀ ਜਿਹੜੀ ਜਾਂਦੀ ਆ ਇਹਦੇ ਨਾਲ।
ਅੱਛਾ ਜੀ। ਅੱਛਾ, ਇੱਕ ਹੋਰ ਹੀ।
ਹਾਂਜੀ, ਤੇ ਹੁਣ ਤਾਂ ਪਤਾ ਨਹੀਂ ਲੱਗਦਾ ਜੀ।
ਅੱਛਾ।
ਵੀ ਨਾ ਨੂੰਹ ਦਾ ਪਤਾ ਲੱਗਦਾ, ਨਾ ਸਹੁਰੇ ਦਾ ਪਤਾ ਲੱਗਦਾ।
ਸਹੀ ਗੱਲ ਹੈ।
ਅੱਗੇ ਜਦੋਂ ਵਿਆਹੁਣ ਜਾਂਦੇ ਸੀਗੇ, ਜੇ 100 ਬੰਦੇ ਨੇ ਬਰਾਤ ਜਾਣਾ ਤਾਂ 100 ਦੇ ਸਿਰ ਤੇ ਪੱਗ ਹੁੰਦੀ ਸੀ।
ਕਿਵੇਂ ਜੀ?
100 ਦੇ ਸਿਰ ਤੇ ਪੱਗ ਬੰਨ੍ਹੀ ਹੁੰਦੀ ਸੀ ਜਦੋਂ ਕੁੜੀ ਨੂੰ ਵਿਆਹੁਣ ਜਾਂਦੇ ਸੀ।
ਓਕੇ, ਸਾਰੇ ਮਤਲਬ ਓਕੇ, ਸਾਰੇ ਮਤਲਬ ਪੱਗਾਂ ਵਾਲੇ ਹੁੰਦੇ ਸੀਗੇ।
ਹਾਂਜੀ, ਜਦੋਂ ਘਰੇ ਆ ਕੇ ਕਿਸੇ ਨੇ ਬੋਲਣਾ ਵੀ ਲੜਕੀ ਨੂੰ, ਕਿਸੇ ਨੇ ਕਿਤੇ 5-6 ਮਹੀਨੇ ਸਾਲ ਬਾਅਦ ਕਿਤੇ ਬੋਲਣਾ, ਉਹਨੇ ਕਹਿਣਾ ਐਵੇਂ ਨਹੀਂ ਆਈ, ਮੈਂ 100 ਪੱਗ ਨਾਲ ਆਈ ਹਾਂ।
ਓ ਵਾਓ।
ਤੇ ਹੁਣ ਕੀ ਕਹਿਣਗੇ, ਗੁੱਲੂ ਬੰਦ ਨਾਲ ਆਈ ਆ।
ਸਹੀ ਗੱਲ ਹੈ। ਕਾਹਦੇ ਨਾਲ?
ਹੁਣ ਕੀ ਗੁੱਲੂ ਬੰਦ ਨਾਲ ਕਹਿਣਗੇ, ਪੱਗ ਤਾਂ ਹੁੰਦੀ ਨਹੀਂ ਲਾੜੇ ਦੇ ਸਿਰ ਤੇ, ਕਟੇ ਹੁੰਦੇ ਆ ਜਾਂ ਟੋਪੀ ਹੋਊਗੀ।
ਜੋ ਗਲ 'ਚ ਪਾਉਣ ਵਾਲੇ ਹੁੰਦੇ ਮਫਲਰ।
ਅੱਛਾ ਜੀ। ਤੇ ਨਹੀਂ, ਮੈਂ ਸੁਣਿਆ ਘੁੰਡ ਕੱਢਣ ਦਾ ਇੱਕ ਫਾਇਦਾ ਇਹ ਵੀ ਹੁੰਦਾ ਸੀਗਾ ਵੀ ਜੇ ਕੋਈ ਕਿਸੇ ਨਾਲ ਰੁੱਸ ਜਾਂਦੀ ਤਾਂ ਵੀ ਨਹੀਂ ਛੇਤੀ ਪਤਾ ਲੱਗਦਾ ਸੀਗਾ।
ਹਾਂਜੀ।
ਹੁਣ ਤਾਂ ਮਤਲਬ ਜੇ ਕੋਈ ਘਰ 'ਚ ਲੜਾਈ ਹੋਈ, ਇੱਕ ਦੂਜੇ ਨਾਲ ਲੜ ਪਈਆਂ, ਲੈ ਉਹਨੇ ਮੈਨੂੰ ਬੁੱਲ ਕੱਢੇ ਹਨਾ, ਉਹਨੇ ਮੇਰੇ ਕਨੀ ਐਂ ਦੇਖਿਆ, ਫਿਰ ਹੋਰ ਲੜਾਈ ਪੈਂਦੀ ਸੀਗੀ।
ਹਾਂਜੀ।
ਅੱਗੇ ਜੀ ਘੁੰਡ ਦੇ ਵਿੱਚ ਹੁੰਦੀਆਂ ਸੀ, ਲੜੀਆਂ ਹੁੰਦੀਆਂ ਸੀ ਹਨਾ।
ਹੂੰ।
ਤੂੰ ਦੱਸ ਮੈਨੂੰ।
ਮੈਂ ਕੀ ਦੱਸਾਂ, ਮੈਂ ਕਿਹੜਾ ਘੁੰਡ ਵਾਲੀਆਂ ਦੇਖੀ।
ਨਹੀਂ, ਇਹ ਮਾਸੜ ਜੀ ਇੱਕ ਹੁੰਦਾ ਸੀ ਨਾ, ਤੂੰ ਕੱਢ ਕੇ ਬਹਿ ਜਾ।
ਹਾਂਜੀ ਹਾਂਜੀ। ਨਹੀਂ, ਉਦੋਂ ਤਿਉ ਪਿਆਰ ਹੀ ਬਾਹਲੇ ਹੁੰਦੇ ਸੀਗੇ।
ਨਹੀਂ, ਅੱਗੇ ਨਾ ਘੁੰਡ ਦੇ ਵਿੱਚ ਇਹ ਹੁੰਦਾ ਸੀਗਾ ਵੀ ਪਤਾ ਹੀ ਨਹੀਂ ਲੱਗਦਾ ਸੀਗਾ ਗੁੱਸੇ ਗਿੱਲੇ ਦਾ, ਵੀ ਇਹ ਮੇਰੇ ਨਾਲ ਗੁੱਸੇ ਆ, ਗਿੱਲੇ ਆ, ਜਾਂ ਹੁਣ ਮੂੰਹ ਤੋਂ ਪਤਾ ਲੱਗ ਜਾਂਦਾ।
ਹਾਂ। ਹਾਂਜੀ।
ਘੁੰਡ ਕੱਢਣ ਦਾ ਇਹ
ਅੱਗੇ
ਬਾਕੀ
ਬੜਾ ਫਾਇਦਾ ਹੁੰਦਾ।
ਅੱਗੇ ਹਰ ਕੋਈ ਘੁੰਡ ਵਾਲੀ ਹੁੰਦੀ ਸੀ।
ਗੁੱਸੇ ਗਿੱਲੇ ਵੀ ਇੰਨੇ ਹੁੰਦੇ ਨਹੀਂ ਸੀ।
ਕਿਹੜੀ ਹੁੰਦੀ ਸੀ?
ਹੁਣ ਅੱਗੇ
ਅੱਗੇ ਹਰ ਕੋਈ ਘੁੰਡ ਵਾਲੀ ਹੁੰਦੀ ਸੀਗੀ, ਤਾਂ ਕਰਕੇ ਨਹੀਂ ਸੀ ਪਤਾ ਲੱਗਦਾ ਗੁੱਸੇ ਗਿੱਲੇ ਦਾ।
ਹੋਰ ਤੇ ਉਹੀ ਤਾਂ ਮੈਂ ਕਹਿ ਰਹੀ ਹਾਂ ਵੀ ਇਹਦਾ ਬੜਾ ਫਾਇਦਾ ਹੁੰਦਾ ਸੀਗਾ। ਹੁਣ ਤਾਂ ਇੱਕ ਦੂਜੇ ਦਾ ਮੂੰਹ ਦੇਖੀ ਜਾਂਦੇ ਨੇ ਨਾ ਵੀ ਉਹਨੇ ਮੈਨੂੰ ਐਂ ਕੀਤਾ, ਉਹਨੇ ਮੈਨੂੰ ਐਂ ਕੀਤਾ।
ਹੁਣ ਤਾਂ ਨੰਦਾ ਤੇ ਵੀ ਨੰਗਾ ਮੂੰਹ ਹੁੰਦਾ ਵਾ। ਤੇ ਅੱਗੇ ਹਜੇ ਪਤਾ ਹੀ ਨਹੀਂ ਸੀ ਲੱਗਦਾ ਗਾ ਘੁੰਡ ਕੱਢਿਆ ਹੋਣਾ।
ਸਹੀ ਗੱਲ ਹੈ ਜੀ।
ਤੇ 4 ਵਜੇ ਆਨੰਦ ਹੋ ਜਾਂਦੇ ਸੀ, ਹੁਣ ਤਾਂ 12-1 ਵਜੇ ਆਨੰਦ ਹੀ 12-1 ਵਜੇ ਹੁੰਦੇ ਆ।
ਸਹੀ ਗੱਲ। ਪਹਿਲਾਂ ਵਾਲੇ ਜ਼ਮਾਨਿਆਂ ਦੇ ਵਿੱਚ ਤਾਂ ਕਹਿੰਦੇ ਵੀ ਹਨਾ ਵੱਡੀ ਛੋਟੀ ਭਰਜਾਈ ਦਾ ਵੀ ਨਹੀਂ ਸੀ ਪਤਾ ਲੱਗਦਾ, ਕਿਉਂਕਿ ਘੁੰਡ ਕੱਢੇ ਹੁੰਦੇ ਸੀ ਨਾ ਉਦੋਂ।
ਮਤਲਬ
ਵੱਡੀ ਛੋਟੀ ਭਰਜਾਈ ਦਾ ਇਸ ਕਰਕੇ ਨਹੀਂ ਉਦੋਂ ਪਤਾ ਲੱਗਦਾ ਸੀ, ਕਿਉਂਕਿ ਉਦੋਂ ਘੁੰਡ ਕੱਢੇ ਹੁੰਦੇ ਸੀ। ਗੱਲ ਛੋਟੀ ਨੇ ਕਹਿ ਦੇਣੀ ਆ ਵੱਡੀ ਤੇ ਜਾਣੀ, ਜਾਂ ਉਹ ਤੋਂ ਵੱਡੀ ਹੋਣੀ ਜਿਹੜੀ ਜਾਂ ਉਹਦੇ ਤੇ ਚਲੀ ਜਾਣੀ।
ਹੂੰ।
ਉਹ ਫਿਰ ਉਹ ਫਿਰ ਕਨਫਿਊਜ਼ਨ ਚ ਪੈ ਜਾਂਦੇ।
ਤੈਨੂੰ ਕਿਵੇਂ ਪਤਾ? ਤੈਨੂੰ ਕਿਵੇਂ ਪਤਾ? ਤੈਨੂੰ ਕਿਵੇਂ ਪਤਾ?
ਉਹ ਆਏ ਆ ਨਾ ਜੀ, ਆਪਾਂ ਹੁਣ ਭੈਣ ਬੈਠੇ ਹੁੰਦੇ ਆ ਬਜ਼ੁਰਗਾਂ ਦੇ ਵਿੱਚ, ਗੱਲਾਂ ਬਾਤਾਂ ਸੁਣੀ ਦੀਆਂ ਨੇ ਬਾਹਰ, ਤਾਂ ਪਤਾ ਲੱਗਦਾ ਰਹਿੰਦਾ।
ਅੱਛਾ, ਫੇਰ ਠੀਕ ਆ।
ਆਪਾਂ ਵੈਸੇ ਪੁਰਾਣਾ ਜ਼ਮਾਨਾ ਤਾਂ ਦੇਖਿਆ ਨਹੀਂਗਾ, ਤੇ ਆਪਾਂ ਤਾਂ ਹੁਣ ਮਾਡਲ ਟਾਈਪ ਦੇ ਬੰਦੇ ਆਂਗੇ, ਆਪਾਂ ਤਾਂ ਮਾਡਲ ਜ਼ਮਾਨੇ ਚ ਆਏ ਆ, ਤਾਂ ਕਰਕੇ ਵੀ ਸੁਣੀਆਂ ਸੁਣਾਈਆਂ ਗੱਲਾਂ ਆਪਾਂ ਵੀ ਦੱਸ ਰਹੇ ਆ, ਆਪਾਂ ਕਿਹੜਾ ਅੱਖੀਂ ਦੇਖਿਆ ਕੁਛ।
ਸਹੀ ਗੱਲ। ਹੂੰ।
ਅੱਗੇ ਕਹਿੰਦੇ ਜਿਹੜੇ ਮਾਸਟਰ ਜੀ ਇਹਨਾਂ ਨੂੰ ਬਲਦਾਂ ਨੂੰ ਟੱਲੀਆਂ ਬੰਨ੍ਹਦੇ ਸੀਗੇ, ਉਹ ਕਿਉਂ ਬੰਨ੍ਹਦੇ ਸੀਗੇ?
ਉਹ ਟੱਲੀਆਂ ਉਹ ਬੰਨ੍ਹਦੇ ਹੁੰਦੇ ਸੀ, ਪਤਾ ਲੱਗ ਜਾਂਦਾ ਸੀਗਾ ਵੀ ਹਾਲੀ ਹੁਣ ਹਲ ਜੋੜ ਕੇ ਚਲਿਆ ਗਿਆ।
ਅੱਛਾ ਜੀ।
ਹਾਂਜੀ, ਫਿਰ ਮਗਰ ਉਹਨੇ 4 ਵਜੇ ਸੁਬਾਹ ਜਾਣਾ।
ਅੱਛਾ।
ਤੇ ਮਗਰ ਉਹਦੀ ਮਾਂ ਨੇ ਰੋਟੀ ਲੈ ਕੇ ਜਾਣਾ। ਮਾਂ ਨੂੰ ਪਤਾ ਹੁੰਦਾ ਸੀ ਮੇਰੇ ਪੁੱਤ ਨੂੰ ਭੁੱਖ ਲੱਗੀ ਹੋਊ।
ਹਾਂਜੀ।
ਫਿਰ ਉਹਨਾਂ ਨੇ ਰੋਟੀ ਲੈ ਕੇ ਜਾਣੀ। ਰੋਟੀਆਂ ਉਦੋਂ ਹੁੰਦੀਆਂ ਸੀਗੀਆਂ ਮਿੱਸੀਆਂ ਰੋਟੀਆਂ।
ਹਾਂਜੀ।
ਲੱਸੀ ਹੋਣੀ, ਅਚਾਰ ਹੋਣਾ, ਨਾਲ ਨੂੰ ਗੰਢਾ ਹੋਣਾ, ਲੱਸੀ ਹੋਣਾ, ਦਹੀਂ ਹੋਣਾ।
ਨਹੀਂ, ਜਿਹੜੇ ਟੱਲੀਆਂ ਬੰਨ੍ਹਣ ਦਾ ਵੀ ਹੁੰਦਾ ਸੀਗਾ ਵੀ ਉਹ ਕੋਈ ਖਾਸ ਕਰਕੇ ਬੰਨ੍ਹੇ, ਇੱਕ ਤਾਂ ਚਲੋ ਵੀ ਬੰਦੇ ਨੂੰ ਲੱਗਦਾ ਵੀ ਹਾਂ ਵੀ ਖੇਤ ਚੋਂ ਬੰਦਾ ਚਲਿਆ ਗਿਆ ਹਾਲੀ, ਹਨਾ?
ਹਾਂਜੀ।
ਇੱਕ ਹੋਰ ਬਸ ਇਹੀ ਕਾਰਨ ਸੀ ਕਿ ਹੋਰ ਵੀ?
ਸ਼ੌਂਕ ਹੁੰਦਾ ਸੀਗਾ ਉਹਨਾਂ ਨੂੰ ਅੱਗੇ।
ਅੱਛਾ ਜੀ।
ਸ਼ੌਂਕ ਬਹੁਤ ਜ਼ਿਆਦਾ ਹੁੰਦਾ ਸੀ ਲੋਕਾਂ ਨੂੰ।
ਮੈਂ ਸੁਣਿਆ ਕਿ ਵੀ ਜੇ ਟੱਲੀਆਂ, ਮਤਲਬ ਜਦੋਂ ਬਲਦਾਂ ਨੂੰ ਟੱਲੀਆਂ ਬੰਨ੍ਹੀਆਂ ਹੁੰਦੀਆਂ ਸੀ, ਮਤਲਬ ਖੇਤ ਤੋਂ ਵਾਪਸ ਆਉਂਦੇ ਸੀ ਘਰੇ, ਜੇ ਬਾਈ ਚਾਂਸ ਜਨਾਨੀਆਂ ਘਰ ਦੇ ਵਿੱਚ ਬੋਲ ਵੀ ਰਹੀਆਂ ਨੇ, ਜਾਂ ਗੁੱਸਾ ਗਿੱਲਾ ਜਾਂ ਲੜ ਰਹੀਆਂ ਨੇ, ਤਾਂ ਉਹ ਚੁੱਪ ਕਰ ਜਾਂਦੀਆਂ ਸੀ ਵੀ ਹਾਂ, ਬਾਹਰੋਂ ਘਰ ਦੇ ਆ ਗਏ, ਵੀ ਚੁੱਪ ਕਰ ਜਾਓ।
ਹਾਂਜੀ। ਹਾਂ। ਆ ਕੇ ਪਤਾ ਲੱਗ ਜਾਂਦਾ ਵੀ ਹੁਣ ਹਾਲੀ ਸਾਡਾ ਵੀ ਬਾੜ ਚ ਆ ਗਿਆ, ਉਹਨਾਂ ਨੇ ਉਹਦੀ ਗੇਟ ਖੋਲ੍ਹ ਦੇਣਾ।
ਖੋਲ੍ਹ ਦੇਣਾ, ਹਾਂਜੀ, ਹਾਂ, ਇਹ ਵੀ ਬੜਾ ਹੁੰਦਾ ਸੀ।
ਹਾਂ, ਇਹ ਪਤਾ ਪਹਿਲਾਂ ਲੱਗ ਜਾਂਦਾ ਸੀ।
ਦੇਖ ਲਓ, ਪਹਿਲਾਂ ਵਾਲੇ ਹਨਾ ਕਿੰਨੇ ਸਕੀਮੀ ਹੁੰਦੇ ਸੀਗੇ, ਮਤਲਬ ਆਹ ਚੀਜ਼ ਨਾਰਮਲ ਚੱਲਦੇ ਸੀਗੇ।
ਉਦੋਂ ਫਿਰ ਚਾਰ ਪੰਜ ਭਰਾ ਜੇ ਹੋਣੇ, ਉਹ ਇਕੱਠੇ ਹੀ ਰਹਿੰਦੇ ਸੀਗੇ, ਅੱਡ ਨਹੀਂ ਸੀ ਹੁੰਦਾ ਕੋਈ।
ਪੁਰਾਣੇ ਜ਼ਮਾਨੇ 'ਚ ਟਰੈਕਟਰ ਹੈ ਨਹੀਂ ਸੀ।
ਉਹਨਾਂ ਦੇ ਵਿੱਚ ਤੇ ਉਹ ਤਅੱਲੁਕ ਬਾਹਲਾ ਹੁੰਦਾ ਸੀ, ਮਸ਼ੀਨਰੀ ਦਾ ਯੁੱਗ ਨਹੀਂ ਸੀ ਉਦੋਂ। ਉਦੋਂ ਹੱਥੀਂ ਕੰਮ ਕਰਦੇ ਸੀ ਸਭ।
ਹੱਥੀਂ ਕਰਦੇ ਸੀਗੇ, ਕਰਾਉਂਦੇ ਵੀ ਸੀ ਨਾਲ।
ਹਾਂ, ਕਰਾਉਂਦੇ ਸੀ, ਉਦੋਂ ਬੀੜ੍ਹੀ ਨਾਲ ਕੰਮ ਕਰਨਾ।
ਹਾਂਜੀ, ਹਾਂ।
ਇੱਕ ਦਿਨ ਕਿਸੇ ਦੇ, ਦੂਜੇ ਦਿਨ ਦੂਜੇ ਦੇ, ਤੀਜੇ ਦਿਨ ਤੀਜੇ ਦੇ, ਐਂ ਜਾਂ ਕੋਈ ਬੰਦਾ ਬਿਮਾਰ ਠਮਾਰ ਹੋ ਜਾਣਾ ਤੇ ਲੋਕਾਂ ਨੇ ਕਹਿਣਾ ਜੀ ਹਾੜੀ ਵੱਢ ਕੇ ਆਈਏ ਵੀ ਬੰਦਾ ਢਿੱਲਾ ਹੋ ਗਿਆ।
ਬੀੜੀਆਂ ਚੜ੍ਹਦੀਆਂ ਸੀ। ਨਹੀਂ, ਸਹੀ ਗੱਲ ਹੈ।
ਲੋਕਾਂ 'ਚ ਪਿਆਰ ਬਹੁਤ ਸੀ।
ਕਿਸੇ ਦੇ ਮਰਗਤ ਹੋ ਜਾਣੀ ਤਾਂ ਸਾਰਿਆਂ ਨੇ ਇਕੱਠੇ ਹੋ ਜਾਣਾ।
ਸਾਰੇ ਇਕੱਠੇ ਹੋ ਕੇ ਤੇ ਉਹਦੀ ਹਾੜੀ ਵੱਢ ਕੇ ਆਉਂਦੇ ਸੀਗੇ, ਵੀ ਇਹਦੇ ਦਾਣੇ ਨਾ ਖਰਾਬ ਹੱਥੀਂ ਵੱਢਦੇ ਸੀਗੇ।
ਅੱਗੇ ਤਾਂ ਹੱਥਾਂ ਨਾਲ ਹੀ ਵੱਢਦੇ ਸੀਗੇ ਨਾ? ਕਈ ਕਈ ਦਿਨ ਲੱਗ ਜਾਂਦੇ।
ਲੱਗ ਜਾਂਦਾ ਸੀ ਇੱਕ ਮਹੀਨਾ।
ਇੱਕ ਮਹੀਨਾ?
ਇੱਕ ਮਹੀਨਾ ਹਾੜੀ ਨੂੰ ਲੱਗਦਾ, ਇੱਕ ਮਹੀਨਾ ਦਾਣੇ ਕੱਢਣ ਦੋ।
ਦੋਨਾਂ ਦੀ ਆੜੀ ਪੈ ਗਈ ਤੇ।
ਕਿੱਥੇ ਰਹਿਣਾ?
ਇੱਥੇ ਹੀ ਰਹਿਣਾ। ਤੁਹਾਡੇ ਸਾਡੇ ਕੋਲੇ ਰਹਿਣਾ।
ਗੁੱਡ ਮਾਰਨਿੰਗ ਨਹੀਂ, ਗੁੱਡ ਈਵਨਿੰਗ ਹੋ ਗਈ। ਨਾ, ਕੋਈ ਗੱਲ ਨਹੀਂ, ਦਿਨ ਚ ਵੀ ਸੌਂ ਲੈਂਦੇ ਆ।
ਗੁੱਡ ਆਫਟਰਨੂਨ ਹੋ ਗਈ।
ਹਾਂ, ਕਿਹਦੇ ਨਾਲ ਪੈ ਗਈ ਆੜੀ?
ਆ ਰਹੇ ਆਪਣੇ ਛੋਟੇ ਭਾਂਜੇ।
ਰਹਿਣਾ ਇੱਥੇ ਹੀ? ਦੇਖ ਲੈ ਮਾਮੂ।
ਸਾਡੇ ਕੋਲੇ ਰਹਿਣਾ।
ਸਾਡੇ ਕੋਲ ਰਹਿਣਾ ਕਿ ਤੁਹਾਡੇ ਕੋਲ ਰਹਿਣਾ?
ਸਾਡੇ ਕੋਲ ਰਹਿਣਾ।
ਰਹਿਣਾ?
ਸਾਡੇ ਕੋਲ ਰਹਿ ਪਾ।